ਤੇ ਬਾਬਾ ਜੀ ਨੇ ਕਿਹਾ ਮਹਾਰਾਜ ਬੜਾ ਆਨੰਦ ਬਣਿਆ ਹੋਇਆ ਅੰਦਰ ਨਾ ਹੁਣ ਕੋਈ ਭੋਖ ਹੈ ਨਾ ਕੋਈ ਤੇ ਹੈ ਐਨ ਆਤਮਿਕ ਆਨੰਦ ਬਣ ਗਿਆ ਮੋਹ ਦੇ ਜੰਜਾਲ ਟੁੱਟ ਗਏ ਵਿਕਾਰ ਟੁੱਟ ਗਏ ਵਿਸ਼ੇ ਟੁੱਟ ਗਏ ਤੇ ਮੇਰੇ ਹਜ਼ੂਰ ਨੇ ਆਖਿਆ ਜੇ ਸੇਵਾ ਲੈਣੀ ਹੈ ਕਹਿਣ ਲੱਗੇ ਮਹਾਰਾਜ ਸੰਸਾਰ ਵਿੱਚ ਵਿਚਰਦਿਆਂ ਕਿਤੇ ਅਵਸਥਾ ਵਿੱਚ ਫਰਕ ਨਾ ਪੈ ਜੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਆਖਿਆ ਸੀਸ ਤੁਹਾਡਾ ਭਾਵੇਂ ਧਰ ਤੋਂ ਜੁਦਾ ਹੋ ਜਾਏ ਪਰ ਤੁਹਾਡੇ ਆਤਮਿਕ ਆਨੰਦ ਦੇ ਵਿੱਚ ਫਰਕ ਨਹੀਂ ਪਵੇਗਾ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੱਚਮੁੱਚ ਉਹ ਮਹਾਂਪੁਰਖ ਜਿਨ੍ਹਾਂ ਨੇ ਆਪਣੇ ਜਨਮ ਦਾ ਪ੍ਰਯੋਜਨ ਪੂਰਾ ਕਰ ਲਿਆ ਤੇ ਗੁਰਬਾਣੀ ਕਹਿੰਦੀ ਸ਼ਬਦ ਮਰੋ ਫਿਰ ਜੀਵੋ ਸਦ ਹੀ ਤਾਂ ਫਿਰ ਮਰਨ ਨਾ ਹੋਈ ਉਹਨਾਂ ਨੇ ਸ਼ਬਦ ਵਿੱਚ ਮਰ ਕੇ ਬਾਹਰਲੀ ਮੌਤ ਤੇ ਵੀ ਜਿੱਤ ਪਾ ਲਈ ਹੁਣ ਉਹਨਾਂ ਨੂੰ ਕੋਈ ਪਰਜੋਜ ਨਹੀਂ ਹੁਣ ਸੀਸ ਧੜ ਤੋਂ ਜੁਦਾ ਵੀ ਹੋ ਗਿਆ ਤੇ ਸੀਸ ਖੱਬੀ ਤਲੀ ਤੇ ਧਰ ਕੇ ਖੱਡਾ ਪਕੜ ਕੇ ਜੂਝਦੇ ਪਏ ਨੇ ਮੌਤ ਵਿੱਚ ਵੀ ਇੰਨੀ ਸ਼ਕਤੀ ਨਹੀਂ ਕਿ ਉਹ ਬਾਬਾ ਜੀ ਦੇ ਪੈਰ ਰੋਕ ਲਵੇ ਹੁਣ ਧਿਆਨ ਦੇਣਾ ਜੀ ਜਿਹੜੀ ਗੱਲ ਭਾਈ ਸਾਹਿਬ ਜੀ ਨੇ ਕਹੀ ਨਾ ਸ਼ੀਧੀ ਦਿਹਾੜਾ ਮਨਾਉਨੇ ਆ ਵਿਚੋਂ ਕਈ ਭਰਾ ਅਗਿਆਨ ਵਾਸੋਂ ਕਹਿਣ ਲੱਗ ਪੈਣਗੇ ਮਨਾਉਂਦੇ ਸ਼ੀਦੀ ਦਿਹਾੜਾ ਪਏ ਆ ਖੀਰ ਬਣਾਈ ਬੈਠੇ ਹੋ ਸ਼ੀਦੀ ਦਿਹਾੜੇ ਤੇ ਆ ਨਹੀਂ ਹੋਣਾ ਚਾਹੀਦਾ ਆ ਨਹੀਂ ਹੋਣ ਮਤਲਬ ਉਹ ਇਉਂ ਸਮਝਦੇ ਨੇ ਕਿ ਜਿਵੇਂ ਸਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਚੜ੍ਹਾਈ ਕਰ ਗਿਆ ਹੋਵੇ ਤੇ ਉਦੋਂ ਆਪਾਂ ਕੀ ਕਰਦੇ ਆ ਸਾਬ ਜਿਆਦਿਆਂ ਦੇ ਸ਼ੀਦੀ ਦਿਹਾੜੇ ਆਏ ਨਾ ਤੇ ਚਲੋ ਆਪਾਂ ਜ਼ਿਆਦਾ ਨਹੀਂ ਇਸ ਚੱਕਰ ਵਿੱਚ ਪੈਂਦੇ ਕਈ ਕਹਿਣ ਲੱਗ ਪੈਂਦੇ ਜੇ ਆਪਣੇ ਕਿਸੇ ਦੇ ਘਰ ਦੇ ਵਿੱਚ 6 ਸਾਲ 8 ਸਾਲ ਦਾ ਬੱਚਾ ਚੜਾਈ ਕਰ ਗਿਆ ਹੋਵੇ ਫੇਰ ਕੀ ਕਰਾਂਗੇ ਉਹ ਭਲਿਓ ਮਾਨਸੋ ਤੁਸੀਂ ਕਿੰਨਾ ਨੂੰ ਕਿੰਨਾ ਦੇ ਨਾਲ ਮਿਲਾਈ ਜਾਂਦੇ ਜੇ ਉਹ ਮਹਾਪੁਰਖਾਂ ਦੀਆਂ ਸ਼ਹੀਦੀਆਂ ਨੂੰ ਆ ਦੁਨੀਆਦਾਰੀ ਦੀ ਮੌਤ ਨਾਲ ਮਿਲਾਈ ਜਾਂਦੇ ਹੋ ਸਾਡੇ ਬਾਬਦ ਗੁਰਬਾਣੀ ਜਦੋਂ ਸਾਡੀ ਮੌਤ ਹੁੰਦੀ ਨਾ ਜਿੰਨੇ ਆਪਾਂ ਬੈਠੇ ਆ ਆਪਣੀ ਗੁਰਬਾਣੀ ਕਹਿੰਦੀ ਜਿੰਦ ਨਿਮਾਣੀ ਕੱਢੀ ਐ ਹੱਡਾਂ ਨੂੰ ਕੜਕਾਏ ਸਾਹੇ ਲਿਖੇ ਨਾ ਚੱਲਣੀ ਜਿੰਦੂ ਨੂੰ ਸਮਝਾਏ ਜਿੰਦ ਵਉਟੀ ਮਰਨ ਵਰ ਵਉਟੀ ਕੌਣ ਐ ਆ ਸਾਡੀ ਆਤਮਾ ਜਿੰਦ ਵਉਟੀ ਮਰਨ ਵਰ ਲੈ ਜਾਸੀ ਪਰਣਾਏ ਤੇ ਜਦੋਂ ਮਹਾਂਪੁਰਖ ਜਾਂਦੇ ਨੇ ਉਹ ਕੀ ਕਰਦੇ ਨੇ ਉਹ ਕਹਿੰਦੇ ਜਿੱਤ ਮਰਨ ਤੇ ਜੱਗ ਡਰੈ ਮੇਰਾ ਮਨ ਆਨੰਦ ਮਰਨੇ ਹੀ ਤੇ ਪਾਈ ਐ ਪੂਰਨ ਪਰਮ ਆਨੰਦ ਇਹ ਦੇਹੀ ਤਾਂ ਕੱਪੜਾ ਹੈ ਜਿਨ੍ਹਾਂ ਨੂੰ ਸੋਝੀ ਆ ਗਈ ਵੀ ਇਹ ਦੇਹੀ ਕੱਪੜਾ ਹੈ ਉਹ ਕਰਦੇ ਨੇ ਪ੍ਰਵਾਹ ਇਹ ਸਰੀਰ ਤਾਂ ਇੱਕ ਕੱਪੜਾ ਹੈ ਇਹਨੂੰ ਕੱਟ ਵੀ ਦੋਗੇ ਤੇ ਮੇਰੇ ਤੇ ਕੋਈ ਅਸਰ ਨਹੀਂ ਹੋਣਾ ਮੈਂ ਤੇ ਆਤਮਾ ਰੂਪ ਹਾਂ ਧੰਨ ਭਾਈ ਮਨੀ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਧੰਨ ਗੁਰੂ ਕੇ ਲਾਲ ਉਹਨਾਂ ਦੀ ਸ਼ਹਾਦਤ ਜਦੋਂ ਗੱਲ ਕਰਦੇ ਆ ਉਦੋਂ ਆਪਾਂ ਕਹਿੰਦੇ ਉਹਨਾਂ ਨੇ ਮੌਤ ਲਾੜੀ ਵਿਆਹੀ ਸਾਡੇ ਲਈ ਕੀ ਸ਼ਬਦ ਆਇਆ ਵੀ ਮੌਤ ਲਾੜਾ ਬਣ ਕੇ ਆਈ ਤੇ ਆਤਮਾ ਨੂੰ ਲਾੜੀ ਬਣਾ ਕੇ ਵਉਟੀ ਬਣਾ ਕੇ ਲੈ ਗਈ ਧੂਗੇ ਤੇ ਮਹਾਂਪੁਰਖਾਂ ਦੀ ਬਚਨ ਕੀ ਆਉਂਦਾ ਉਹਨਾਂ ਨੇ ਮੌਤ ਲਾੜੀ ਵਿਆਹੀ ਉਹ ਪਿੱਛੇ ਲੱਗ ਕੇ ਨਹੀਂ ਤੁਰਦੇ ਉਹਨਾਂ ਦੇ ਮੌਤ ਪਿੱਛੇ-ਪਿੱਛੇ ਤੁਰ ਪੈਂਦੀ ਹੈ ਉਹ ਅੱਗੇ ਲੱਗ ਕੇ ਤੁਰ ਪੈਂਦੇ ਇਹ ਫਰਕ ਹੈ ਸ਼ਹਾਦਤ ਸੋਗ ਨਹੀਂ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਨਹੀਂ ਅਸੀਂ ਪੜਦੇ ਜੇ ਇਤਿਹਾਸ ਪੜੀਏ ਖਾਲਸਾ ਜੀ ਪਤਾ ਲੱਗਦਾ ਹੈ ਕਿ ਬਾਬਾ ਜੀ ਨੇ ਆਪਣੇ ਜੀਵਨ ਵਿੱਚ 100 ਤੋਂ ਵਧੇਰੇ ਜੰਗਾਂ ਲੜੀਆਂ ਹੈ ਸੰਗਤ ਜੀ 100 ਤੋਂ ਵਧੇਰੇ ਜੰਗਾਂ ਲੜੀਆਂ ਨੇ ਧੰਨ ਬਾਬਾ ਦੀਪ ਸਿੰਘ ਜੀ ਤੇ ਹਰ ਜੰਗ ਤੁਰਨ ਤੋਂ ਪਹਿਲਾਂ ਬਾਬਾ ਜੀ ਅਰਦਾਸ ਪਤਾ ਕੀ ਕਰਦੇ ਸਾਰੇ ਸਿੰਘ ਬਾਬਾ ਜੀ ਵਾਲੀ ਬੇਨਤੀ ਕਰਦੇ ਅਰਦਾਸ ਕਰੋ ਤੇ ਬਾਬਾ ਜੀ ਅਰਦਾਸ ਕਰਦੇ ਆ ਕਹਿੰਦੇ ਸੱਚੇ ਪਾਤਸ਼ਾਹ ਆਪਣੇ ਪੰਥ ਨੂੰ ਫਤਿਹ ਬਖਸ਼ਿਓ ਤੇ ਆਪਣੇ ਇਸ ਸੇਵਕ ਨੂੰ ਇਸ ਦਾਸ ਨੂੰ ਸ਼ਹੀਦੀ ਦੀ ਦਾਤ ਬਖਸ਼ਿਓ 100 ਵਾਰਾਂ ਬਾਬਾ ਜੀ ਨੇ ਸ਼ਹੀਦੀ ਮੰਗੀ ਨਹੀਂ ਝੋਲੀ ਪਈ ਬਾਬਾ ਜੀ ਨੇ 100 ਵਾਰਾ ਸ਼ੀਧੀ ਮੰਗੀ ਨਹੀਂ ਝੋਲੀ ਪਈ ਤੇ ਜਿੱਦਣ ਬਾਬਾ ਜੀ ਨੂੰ ਪਤਾ ਸੀ ਨਾ ਵੀ ਅੱਜ ਸਮਾਂ ਆ ਗਿਆ ਓਦਣ ਬਾਬਾ ਜੀ ਨੇ ਅਰਦਾਸ ਇਹ ਨਹੀਂ ਸੀ ਕੀਤੀ ਕਿ ਪੰਥ ਨੂੰ ਫਤਿਹ ਹੋਵੇ ਤੇ ਮੈਨੂੰ ਸ਼ੀਧੀ ਮਿਲੇ ਨਾ ਓਦਣ ਬਾਬਾ ਜੀ ਨੇ ਤੁਰਨ ਲੱਗਿਆਂ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ ਤੇਰੇ ਹਰਿਮੰਦਰ ਦੇ ਉੱਤੇ ਦੁਸ਼ਟਾਂ ਨੇ ਜ਼ਾਲਿਮਾਂ ਨੇ ਪਾਪੀਆਂ ਨੇ ਮਾੜੀ ਨਿਗਾਹ ਪਾਈ ਤੇਰਾ ਖਾਲਸਾ ਚੱਲਿਆ ਸੱਚਖੰਡ ਤੋਂ ਪਾਪ ਦਾ ਦਾਗ ਧੋਣ ਤੇ ਜਿੰਨਾ ਚਿਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਪਾਪ ਦੇ ਨਿਸ਼ਾਨ ਪੁੱਟ ਨਹੀਂ ਦਿੰਦੇ ਉਹਨਾਂ ਚਿਰ ਸ਼ਹੀਦ ਨਹੀਂ ਹੋਣਾ ਅਰਦਾਸ ਬਦਲ ਦਿੱਤੀ ਸੁਣਨ ਵਾਲੇ ਹੈਰਾਨ ਹੋ ਗਏ ਵੀ ਬਜ਼ੁਰਗ ਬਾਪੂ ਅਸੀਂ ਤੇ ਅੱਜ ਤੱਕ ਤੇਰੇ ਮੂੰਹੋਂ ਹੋਰ ਕੁਝ ਸੁਣਦੇ ਆਏ ਸਾਂ ਸੱਚੇ ਪਾਤਸ਼ਾਹ ਆਪਣੇ ਪੰਥ ਨੂੰ ਫਤਿਹ ਬਖਸ਼ਿਓ ਮੈਨੂੰ ਸ਼ਹੀਦੀ ਬਖਸ਼ਿਓ ਤੇ ਅੱਜ ਬਾਬਾ ਜੀ ਨੇ ਕਹਿ ਦਿੱਤਾ ਹੈ ਕਿ ਜਿੰਨਾ ਚਿਰ ਦਰਬਾਰ ਸਾਹਿਬ ਤੋਂ ਇਹ ਗੁਲਾਮੀ ਦੇ ਦਾਗ ਪਾਪ ਦੇ ਦਾਗ ਧੋ ਨਹੀਂ ਦਿੰਦੇ ਉਹਨਾਂ ਚਿਰ ਸ਼ਹੀਦ ਨਹੀਂ ਹੋਣਾ ਇਹ ਮੌਤ ਨੂੰ ਵੰਗਾਰਨੀ ਹੈ ਇਹ ਮੌਤ ਨੂੰ ਸਿੱਧੀ ਸਿੱਧੀ ਵੰਗਾਰ ਹੈ ਤੇ ਸਾਧ ਸੰਗਤ ਜੀ ਜਿਨ੍ਹਾਂ ਨੇ ਨਾਮ ਜਪਿਆ ਜਿਨ੍ਹਾਂ ਨੇ ਕਮਾਈ ਕੀਤੀ ਜਿਨ੍ਹਾਂ ਨੇ ਸੱਚਮੁੱਚ ਆਪਨਾ ਆਪਾ ਗੁਰੂ ਦੇ ਨਾਲ ਇੱਕ ਮਿਕ ਕਰ ਲਿਆ ਮੌਤ ਵੀ ਉਹਨਾਂ ਦੇ ਅੱਗੇ ਫਿਰ ਕੋਈ ਤਾਨ ਨਹੀਂ ਵਿਖਾ ਸਕਦੀ ਮੌਤ ਵੀ ਉਹਨਾਂ ਅਗੇ ਝੁਕ ਜਾਂਦੀ ਹੈ ਤੇ ਜਦੋਂ ਬਾਬਾ ਜੀ ਦੀ ਗਰਦਨ ਤੇ ਵਾਰ ਚੱਲਿਆ ਜਦੋਂ ਬਾਬਾ ਜੀ ਦਾ ਸੀਸ ਲਹਿ ਗਿਆ ਤੇ ਉੱਤੇ ਵੀ ਫਿਰ ਬਾਬਾ ਜੀ ਦੇ ਸਾਹਮਣੇ ਮੌਤ ਵੀ ਨਿਮਾਣੀ ਹੋਈ ਖੜੀ ਹੈ ਤੇ ਬਾਬਾ ਜੀ ਕਹਿੰਦੇ ਲਾਂਬੇ ਹੋ ਜਾ ਜਿੰਨਾ ਚਿਰ ਹਰਿਮੰਦਰ ਸਾਹਿਬ ਨਹੀਂ ਪਹੁੰਚ ਜਾਂਦੇ ਉਹਨਾਂ ਚਿਰ ਪ੍ਰਾਣ ਨਹੀਂ ਤਿਆਗਣ ਉਹਨਾਂ ਚਿਰ ਨਹੀਂ ਜਾ ਮਰਜੀ ਦੇ ਮਾਲਕ ਹੋ ਗਏ